ਹਾਂਜੀ, ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ YouTube ਵਾਲੇ ਵੀਰਾਂ ਭੈਣਾਂ ਨੂੰ। ਆਸ ਕਰਦੇ ਹਾਂ ਕਿ ਮੇਰੇ ਸਾਰੇ ਵੀਰ ਭੈਣ ਭਰਾ ਵਧੀਆ ਹੀ ਹੋਣਗੇ। ਤੇ ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਫਿਰ ਤੋਂ ਇੱਕ ਨਵੀਂ ਵੀਡੀਓ। ਤੇ ਇਸ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ, ਪਿੱਛੇ ਆਪਾਂ ਇੱਕ ਵੀਡੀਓ ਪਾਈ ਸੀ, ਉਸ ਥੱਲੇ ਕੁਝ ਕਮੈਂਟ ਆਏ ਸੀ, ਉਹਨਾਂ ਕਮੈਂਟਾਂ ਦੇ ਜਵਾਬ ਦੇਵਾਂਗੇ ਇਸ ਵੀਡੀਓ ਦੇ ਵਿੱਚ। ਜ਼ਿਆਦਾ ਚਿਰ ਨਾ ਲੈਂਦੇ ਹੋਏ ਵੀਡੀਓ ਨੂੰ ਕਰਦੇ ਹਾਂ ਸਟਾਰਟ। ਬਟ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਤੁਹਾਨੂੰ ਮੈਂ ਇੱਕ ਗੱਲ ਜ਼ਰੂਰ ਕਹੂੰਗਾ, ਜਿਨ੍ਹਾਂ ਨੇ ਸਾਡੇ ਚੈਨਲ ਨੂੰ ਹਾਲ ਤੱਕ subscribe ਨਹੀਂ ਕੀਤਾ ਤਾਂ ਚੈਨਲ ਨੂੰ subscribe ਜ਼ਰੂਰ ਕਰ ਲਵੋ ਤੇ ਨਾਲ ਹੀ ਬੈਲ ਆਈਕਨ ਨੂੰ ਵੀ ਆਲ ਤੇ ਸੈੱਟ ਕਰ ਲਵੋ। ਦੂਜੇ ਨੰਬਰ ਤੇ ਨਾਲ ਹੀ ਜਿਨ੍ਹਾਂ ਨੇ ਸਾਨੂੰ ਹਾਲ ਤੱਕ Instagram ਦੇ ਉੱਤੇ ਫੋਲੋ ਕੀਤਾ ਹੁਣ ਜਾ ਕੇ Instagram ਤੇ ਵੀ ਫੋਲੋ ਕਰ ਲਵੋ, ਉਸ ਦਾ ਲਿੰਕ ਤੁਹਾਨੂੰ ਮਿਲ ਜੂਗਾ ਡਿਸਕ੍ਰਿਪਸ਼ਨ ਦੇ ਵਿੱਚ। ਤੇ ਜੇਕਰ ਤੁਹਾਡਾ ਕੋਈ ਵੀ ਸਵਾਲ ਹੈਗਾ ਵਾ, ਤੁਸੀਂ ਮੈਨੂੰ ਉੱਥੇ ਪਰਸਨਲੀ ਮੈਸੇਜ ਕਰਕੇ ਪੁੱਛ ਸਕਦੇ ਜੇ, ਆਪਾਂ ਤੁਹਾਨੂੰ ਜਵਾਬ ਜ਼ਰੂਰ ਦੇਵਾਂਗੇ। ਕਰਦੇ ਹਾਂ ਫਿਰ ਵੀਡੀਓ ਨੂੰ ਸਟਾਰਟ। ਤੇ ਉਸ ਤੋਂ ਬਾਅਦ ਜੇ ਕਿਸੇ ਵੀ ਵੀਰ ਭਰਾ ਨੇ ਕੋਈ ਸਵਾਲ ਜਵਾਬ ਕਰਨਾ ਹੋਵੇ, ਤੁਸੀਂ ਮੈਨੂੰ ਇੱਥੇ ਕਮੈਂਟ ਕਰਕੇ ਪੁੱਛ ਸਕਦੇ ਜੇ, ਆਪਾਂ ਜਿਹੜੀ ਅਗਲੀ ਵੀਡੀਓ ਬਣਾਵਾਂਗੇ ਉਹ ਇਹਨਾਂ ਕਮੈਂਟਾਂ ਦੇ ਜਵਾਬ ਤੇ ਹੀ ਬਣਾ ਦਾਂਗੇ। ਆਪਾਂ ਕਰਦੇ ਹਾਂ ਫਿਰ ਵੀਡੀਓ ਨੂੰ ਸਟਾਰਟ। ਸਭ ਤੋਂ ਪਹਿਲਾ ਸਵਾਲ ਆਇਆ ਆਪਣੇ ਵੀਰ ਦਾ, ਵੀਰ ਜੀ ਸਾਡੀ ਫਾਈਲ ਸਬਮਿਟ ਹੋਈ ਨੂੰ ਅੱਜ ਬਾਨਵੇਂ ਦਿਨ ਹੋ ਗਏ ਆ, ਵੀਰ ਜੀ ਹਾਲੇ ਤੱਕ ਕੋਈ ਡਿਸਪੈਚ ਦਾ ਮੈਸੇਜ ਨਹੀਂ ਆਇਆ, ਕੀ ਰੀਜਨ ਹੋ ਸਕਦਾ ਵਾ? ਵੀਰੇ ਰੀਜ਼ਨ ਤਾਂ ਆਪਾਂ ਕਹਿ ਸਕਦੇ ਹਾਂ ਕਿ ਤੁਹਾਡਾ ਨੂਲਾ ਔਸਤਾ ਜਿਹੜਾ ਵਾ ਹੋ ਸਕਦਾ ਵਾ ਕਿ ਉਹ ਅਪਡੇਟ ਨਾ ਹੋਵੇ। ਚਲੋ ਐਕਸਪਾਇਰ ਤਾਂ ਸਾਰਿਆਂ ਦੇ ਹੋਏ ਵਾ, ਐਕਸਪਾਇਰ ਦੇ ਵੀਜ਼ੇ ਵੀ ਲੱਗੇ ਆ। ਅਪਡੇਟ ਜੇਕਰ ਤੁਹਾਡਾ ਨੂਲਾ ਔਸਤਾ ਨਾ ਆਇਆ ਤਾਂ ਨਾ ਹੀ ਤੁਹਾਨੂੰ ਉਹਨਾਂ ਨੇ ਕੁਝ ਦੱਸਣਾ ਵਾ ਤੇ ਨਾ ਹੀ ਤੁਹਾਨੂੰ ਉਹਨਾਂ ਨੇ ਕੁਝ ਕਹਿਣਾ ਵਾ, ਤੇ ਉਹਨਾਂ ਨੇ ਸਿੱਧਾ ਤੁਹਾਡਾ ਜਿਹੜਾ ਵਾ ਵੀਜ਼ਾ ਉਹਨਾਂ ਨੇ ਮਤਲਬ ਕਿ ਲਾਉਣਾ, ਉਹਨਾਂ ਨੇ ਤੁਹਾਨੂੰ ਕਹਿਣਾ ਵਾ ਕਿ ਆਪਣਾ ਨੂਲਾ ਔਸਤਾ ਵਾ ਉਹਨੂੰ ਅਪਡੇਟ ਕਰਵਾਓ। ਪਰ ਤੁਸੀਂ ਇੰਨਾ ਚਿਰ ਹੋ ਗਿਆ ਵਾ, ਤਿੰਨ ਮਹੀਨੇ ਹੋ ਗਏ ਵਾ, ਤਿੰਨ ਮਹੀਨੇ ਤੋਂ ਉੱਪਰ ਟਾਈਮ ਹੋ ਗਿਆ ਵਾ। ਹੁਣ ਮੈਂ ਤੁਹਾਨੂੰ ਇਹ ਸਲਾਹ ਦਊਂਗਾ ਕਿ ਤੁਸੀਂ ਉਹਨਾਂ ਨਾਲ ਕੰਟੈਕਟ ਕਰਨ ਦੀ ਕੋਸ਼ਿਸ਼ ਕਰੋ, ਬਲਕਿ ਉਹਨਾਂ ਨੂੰ ਮੇਲ ਕਰੋ ਜਾਂ ਉਹਨਾਂ ਨੂੰ ਫੋਨ ਕਰੋ, ਜਾਂ ਤੁਸੀਂ ਆਪ ਉੱਥੇ ਜਾ ਕੇ, ਠੀਕ ਹੈ, ਉਹਨਾਂ ਨੂੰ ਕਹੋ ਕਿ ਸਾਨੂੰ ਤਿੰਨ ਮਹੀਨੇ ਹੋ ਗਏ ਆ ਫਾਈਲ ਜਮ੍ਹਾਂ ਕਰਾਈ ਨੂੰ, ਹਾਲੇ ਤੱਕ ਨਾ ਸਾਨੂੰ ਕੋਈ ਮੇਲ ਆਈ ਆ, ਨਾ ਸਾਨੂੰ ਮਤਲਬ ਕਿ ਕੋਈ ਉਹਨਾਂ ਵੱਲੋਂ ਰਿਸਪੋਂਸ ਆਇਆ ਵਾ, ਰਿਸਪੋਂਸ ਨਹੀਂ ਆਇਆ ਕੋਈ, ਅਤੇ ਕੀ ਚੱਕਰ ਕੀ ਆ, ਅਸੀਂ ਕੀ ਵੇਟ ਕਰੀਏ, ਕਿੰਨਾ ਚਿਰ ਹੋਰ ਵੇਟ ਕਰੀਏ, ਜਾਂ ਮਤਲਬ ਕਿ ਕਿਉਂ ਆ ਮਤਲਬ ਕਿ ਇੰਨਾ ਚਿਰ ਹੋ ਗਿਆ ਵੀਜ਼ਾ ਸਾਡਾ ਲੱਗ ਕਿਉਂ ਨਹੀਂ ਰਿਹਾ, ਤੁਹਾਨੂੰ ਕੋਈ ਨਾ ਕੋਈ ਜਵਾਬ ਦੇਣਗੇ ਅਗਲੇ ਪਾਸੋਂ। ਤੁਸੀਂ ਇਹ ਕਰਕੇ ਵੇਖੋ, ਜਾਂ ਤੁਸੀਂ ਫੋਨ ਕਰ ਲਓ ਉਹਨਾਂ ਨੂੰ ਜੇ ਤੁਸੀਂ ਲਾਗੇ ਬਣੇ ਰਹਿੰਦੇ ਦਿੱਲੀ ਦੇ ਜਿੱਥੇ ਜਮ੍ਹਾਂ ਕਰਾਈ ਤੁਸੀਂ ਫਾਈਲ, ਜਾਂ ਤੁਸੀਂ ਆਪ ਉੱਥੇ ਜਾ ਕੇ ਖੁਦ ਪਤਾ ਕਰ ਲਓ, ਕਿਉਂਕਿ ਇੰਨਾ ਚਿਰ ਨਹੀਂ ਲੱਗਦਾ। ਜਦੋਂ ਵੀਜ਼ਾ ਲੱਗਣਾ ਹੁੰਦਾ ਵਾ ਉਹ ਤਾਂ ਕਈ ਵਾਰ ਹਫ਼ਤੇ ਵਿੱਚ ਲੱਗ ਜਾਂਦਾ, ਵੱਧ ਤੋਂ ਵੱਧ ਮਹੀਨੇ ਦੇ ਵਿੱਚ ਵਿੱਚ ਜਿਹੜਾ ਵੀਜ਼ਾ ਵਾ ਉਹ ਲੱਗ ਜਾਂਦਾ ਵਾ। ਉਸ ਤੋਂ ਬਾਅਦ ਦੂਜੇ ਨੰਬਰ 'ਤੇ ਆਪਣਾ ਸਵਾਲ ਆਇਆ ਵੀਰ ਦਾ, ਭਾਜੀ ਵਿਜ਼ਟਰ ਵੀਜ਼ੇ 'ਤੇ ਪੱਕੇ ਪੇਪਰ ਬਣ ਜਾਂਦੇ ਆ? ਵੀਰੇ ਪੱਕੇ ਪੇਪਰ ਬਣਨ ਵਾਸਤੇ ਪੱਕੇ ਪੇਪਰ ਤੁਹਾਨੂੰ ਭਰਨੇ ਪੈਣੇ ਆ ਕਿ ਜਦੋਂ ਪੇਪਰ ਓਪਨ ਹੁੰਦੇ ਵਾ, ਜਾਂ ਕੱਚੇ ਬੰਦਿਆਂ ਵਾਸਤੇ, ਜਾਂ ਤੁਸੀਂ ਇੱਥੇ ਇਟਲੀ ਵਿੱਚ ਹੈਗੇ ਜੇ, ਤੁਹਾਡੇ ਕੋਲ ਵੀਜ਼ਾ ਹੈਗਾ, ਤੁਸੀਂ ਆਪਣੇ ਪੇਪਰ ਭਰ ਸਕਦੇ ਜੇ ਫਿਰ ਵੀ, ਠੀਕ ਆ, ਉਂਝ ਕੋਈ ਹੋਰ ਤਰੀਕਾ ਨਹੀਂ ਹੈਗਾ, ਠੀਕ ਆ। ਉਸ ਤੋਂ ਬਾਅਦ ਅਗਲਾ ਸਵਾਲ ਆਇਆ ਵਾ, ਵੀਰ ਜੀ ਮੇਰੇ ਬੀ ਟਵੰਟੀ ਟਵੰਟੀ ਪੇਪਰ ਵਾ ਇੱਕ ਸਾਲ ਵਾਲੇ, ਪਲੀਜ਼ ਦੱਸਿਓ ਇਹ ਐਲ ਐਫ ਈ ਵਾਲੇ ਹੁੰਦੇ ਵਾ ਜਾਂ ਨਹੀਂ? ਨਹੀਂ ਵੀਰੇ, ਐਲ ਐਫ ਈ ਵਾਲੇ ਪੇਪਰ ਹੋਰ ਹੁੰਦੇ ਆ ਅਤੇ ਬੀ ਟਵੰਟੀ ਟਵੰਟੀ ਵਾਲੇ ਹੋਰ ਹੁੰਦੇ ਵਾ, ਠੀਕ ਹੈ, ਇਹ ਇੱਕੋ ਪੇਪਰ ਨਹੀਂ ਹੁੰਦੇ। ਜਿਹੜੇ ਐਲ ਐਫ ਈ ਵਾਲੇ ਹੁੰਦੇ ਆ ਇਹ ਕੰਸਟਰਕਸ਼ਨ ਵਾਲੇ ਹੁੰਦੇ, ਜਿਨ੍ਹਾਂ ਵਿੱਚ ਇਸ ਵਾਰ ਬਹੁਤ ਰਿਫਿਊਜੀਆਂ ਆਈਆਂ, ਪੇਪਰ ਮਤਲਬ ਕਿ ਆਪਾਂ ਕਹਿ ਲਈਏ ਇੱਕ ਦੂਜਾ ਨਹੀਂ ਉਹਨਾਂ ਨੇ ਦਿੱਤਾ।
ਇਸ ਵਾਰ ਜਿਹੜੇ ਆਪਣੇ ਜਿਹੜੇ ਐਲ ਐਫ ਈ ਵਾਲੇ ਪੇਪਰਾਂ 'ਤੇ ਨਾ ਬਹੁਤ ਰਿਫਿਊਜ਼ ਆਈਆਂ ਅਤੇ ਇਹ ਸੇਮ ਨਹੀਂ ਹੁੰਦੇ, ਬੀ ਟਵੰਟੀ ਟਵੰਟੀ ਵਾਲੇ ਵੱਖਰੇ ਹੁੰਦੇ ਆ ਅਤੇ ਐਲ ਐਫ ਈ ਵਾਲੇ ਵੱਖਰੇ ਹੁੰਦੇ ਆ। ਉਸ ਤੋਂ ਬਾਅਦ ਅਗਲਾ ਸਵਾਲ ਆਇਆ ਵਾ, ਫੈਮਿਲੀ ਅਪੁਆਇੰਟਮੈਂਟ ਕਦੋਂ ਓਪਨ ਹੋਣੀ ਹੈ, ਤਾਂ ਓਪਨ ਹੁੰਦੀ ਨਹੀਂ? ਵੀਰੇ, ਉਹ ਤੁਹਾਨੂੰ ਮੈਂ ਕਹਿੰਦਾ ਇਹਦਾ ਕੁਝ ਨਹੀਂ ਪਤਾ ਕਿ ਅਪੁਆਇੰਟਮੈਂਟ ਕਦੋਂ ਓਪਨ ਕਰਦੇ ਨੇ, ਕਿਉਂ ਮਤਲਬ ਕਿ ਭਾਵੇਂ ਕਰਨ ਨੂੰ ਤਾਂ ਕੱਲ੍ਹ ਹੀ ਕਰਦੇ ਨੇ ਭਾਵੇਂ ਅਪੁਆਇੰਟਮੈਂਟ, ਅਤੇ ਜੇ ਨਾ ਕਰਨ ਤਾਂ ਭਾਵੇਂ ਤੁਸੀਂ ਮਤਲਬ ਕਿ ਮਹੀਨਾ ਵੇਟ ਕਰੀ ਜਾਓ। ਇਸ ਕਰਕੇ ਤੁਹਾਨੂੰ ਮੈਂ ਕੋਈ ਪੱਕਾ ਕੋਈ ਫਿਕਸ ਟਾਈਮ ਨਹੀਂ ਉਹਨਾਂ ਰੱਖਿਆ ਕਿ ਅਪੁਆਇੰਟਮੈਂਟ ਜਿਹੜੀ ਉਹਨਾਂ ਨੇ ਕਦੋਂ ਓਪਨ ਕਰਨੀ ਹੈ, ਕਿਉਂਕਿ ਕੀ ਹਿਸਾਬ ਕਿਤਾਬ ਆ, ਅਪੁਆਇੰਟਮੈਂਟ ਆਈਆਂ ਵਾ ਬੁੱਕ ਬਹੁਤ ਜ਼ਿਆਦਾ ਕੀਤੀਆਂ। ਜਦੋਂ ਉਹਨਾਂ ਨੇ ਅਪੁਆਇੰਟਮੈਂਟਾਂ ਲਾਸਟ ਟਾਈਮ ਖੋਲ੍ਹੀਆਂ ਸੀ ਨਾ, ਉਦੋਂ ਬਹੁਤ ਜ਼ਿਆਦੀਆਂ ਬੁੱਕ ਹੋਈਆਂ, ਜਿਸ ਕਰਕੇ ਜਿਹੜੀ ਸਲੋਟਾਂ ਜ਼ਿਆਦੀਆਂ ਬੁੱਕ ਹੋਣ ਕਰਕੇ ਉਹਨਾਂ ਦਾ ਪਤਾ ਨਹੀਂ ਲੱਗਦਾ ਕਦੋਂ ਅਪੁਆਇੰਟਮੈਂਟ ਬੁੱਕ ਮਤਲਬ ਕਿ ਓਪਨ ਕਰਦੇ ਆ, ਕਦੋਂ ਨਹੀਂ ਕਰਦੇ। ਉਸ ਤੋਂ ਬਾਅਦ ਅਗਲਾ ਸਵਾਲ ਆਇਆ, ਸਤਿ ਸ਼੍ਰੀ ਅਕਾਲ ਵੀਰ ਜੀ, ਮੈਂ ਇੱਕ ਸਾਲ ਅਤੇ ਨਾਈਨ ਮੰਥ ਵਾਲੇ ਦੋਨੋਂ ਪੇਪਰ ਦੀ ਫਾਈਲ ਤਿਆਰ ਕਰਵਾਈ ਸੀ ਨਵੰਬਰ ਵਿੱਚ। ਵੀਰ ਜੀ, ਮੇਰੇ ਇਸ ਹਿਸਾਬ ਨਾਲ ਕਿੰਨੇ ਪਰਸੈਂਟ Chance ਆ ਪੇਪਰ ਨਿਕਲਣ ਦੇ? ਮੈਂ ਦੋ ਹਜ਼ਾਰ ਤੇਈ ਤੋਂ ਪੇਪਰ ਭਰਵਾ ਰਿਹਾ ਵਾਂ। ਇਸ ਵਾਰ ਮੈਂ ਕਿਸੇ ਹੋਰ ਕੋਲ ਪੇਪਰ ਫਾਈਲ ਪੇਪਰ ਫਿਲ ਕਰਵਾਈ ਆ। ਇਸ ਵਾਰ ਮੈਂ ਆਪਣੇ ਰਿਸ਼ਤੇਦਾਰ ਕੋਲ ਨਹੀਂ, ਇੱਕ ਏਜੰਟ ਕੋਲ ਪੇਪਰ ਭਰਵਾਏ ਆ। ਵੀਰੇ, ਜੇਕਰ ਤੁਸੀਂ ਆਪਣੇ ਮਤਲਬ ਕਿ ਦੋਵੇਂ ਪੇਪਰ ਭਰਾਏ ਜੇ, ਮਤਲਬ ਕਿ ਆਪਣੀਆਂ ਆਪਣੀ ਜਿਹੜੀ ਫਾਈਲ ਬਾਹਰ ਰੈਡੀ ਕਰਾਈ ਹੈ ਨਾਈਨ ਮੰਥ ਵਾਲੇ ਪੇਪਰਾਂ ਦੀ ਵੀ ਅਤੇ ਸਾਲ ਵਾਲੇ ਪੇਪਰਾਂ ਦੀ ਵੀ, ਮੈਂ ਤੁਹਾਨੂੰ ਇੱਕ ਸਲਾਹ ਦਊਂਗਾ, ਜੇਕਰ ਤੁਹਾਡੇ ਪੇਪਰ ਨਿਕਲ ਜਾਣ ਸਾਲ ਵਾਲੇ, ਉਹ ਜ਼ਿਆਦਾ ਵਧੀਆ ਵਾ। ਮਤਲਬ ਕਿ ਨਿਕਲਣੇ ਚਲੋ ਉਹਨਾਂ ਦੀ ਮਰਜ਼ੀ ਨਾਲ ਨਿਕਲਣੇ ਆ, ਚਲੋ ਜਿਹੜੇ ਨਿਕਲ ਜਾਣ ਵਧੀਆ ਹੈ, ਪੇਪਰ ਦੋਵੇਂ ਵਧੀਆ ਵਾ। ਪਰ ਸਾਲ ਵਾਲੇ ਪੇਪਰਾਂ 'ਚ ਕੀ ਹੁੰਦਾ ਵਾ, ਸਾਲ ਵਾਲੇ ਪੇਪਰ ਜਿਹੜੇ ਆ ਉਹ ਮਤਲਬ ਕਿ ਬੈਟਰ ਹੁੰਦੇ। ਜਦੋਂ ਤੁਸੀਂ ਇੱਥੇ ਆਉਂਦੇ ਤੁਹਾਨੂੰ ਮਤਲਬ ਕਿ ਜ਼ਿਆਦਾ ਔਖ ਨਹੀਂ ਕਰਨੀ ਪੈਂਦੀ, ਤੁਹਾਨੂੰ ਮਤਲਬ ਕਿ ਜ਼ਿਆਦਾ ਸਟਰਗਲ ਨਹੀਂ ਕਰਨਾ ਪੈਂਦਾ। ਦੂਜੀ ਗੱਲ ਕਿ ਪੇਪਰ ਨਿਕਲਣ ਦੀ ਚਾਂਸ ਦੀ ਜੇਕਰ ਆਪਾਂ ਗੱਲ ਕਰ ਲਈਏ, ਚਾਂਸ ਕੋਈ ਨਹੀਂ ਚੇਂਜ ਹੁੰਦਾ। ਇਹ ਨਹੀਂ ਕਿ ਤੁਹਾਨੂੰ ਮਤਲਬ ਕਿ ਜੇਕਰ ਤੁਸੀਂ ਦੋ ਥਾਂ ਪੇਪਰ ਭਰੇ ਆ ਤੁਹਾਡੇ ਪੇਪਰ ਨਿਕਲਣ ਦੇ ਚਾਂਸ ਵੱਧ ਜਾਣਗੇ, ਇਹ ਇੱਦਾਂ ਦਾ ਕੁਝ ਨਹੀਂ ਹੁੰਦਾ। ਇਹ ਤੁਹਾਡੇ ਜਦੋਂ ਇੱਕ ਥਾਂ 'ਤੇ ਪੇਪਰ ਨਿਕਲ ਆਏ, ਮਤਲਬ ਕਿ ਤੁਸੀਂ ਨਾਈਨ ਮੰਥ ਵਾਲੇ ਵੀ ਭਰੇ ਆ, ਤੁਹਾਡੇ ਤੁਸੀਂ ਸਾਲ ਵਾਲੇ ਵੀ ਭਰੇ ਆ, ਜੇਕਰ ਤੁਹਾਡੇ ਪੇਪਰ ਨਾਈਨ ਮੰਥ ਵਾਲੇ ਨਿਕਲ ਆਏ, ਤੁਹਾਡੇ ਜਿਹੜੇ ਸਾਲ ਵਾਲੇ ਪੇਪਰ ਆ ਉਹ ਆਟੋਮੈਟਿਕ ਹੀ ਉਹਨਾਂ ਨੇ ਕੈਂਸਲ ਕਰ ਦੇਣੇ ਆ। ਜੇਕਰ ਤੁਹਾਡੇ ਪੇਪਰ ਨਿਕਲ ਆਏ ਸਾਲ ਵਾਲੇ, ਫਿਰ ਤੁਹਾਡੇ ਨਾਈਨ ਮੰਥ ਵਾਲੇ ਪੇਪਰ ਜਿਹੜੇ ਆ ਆਟੋਮੈਟਿਕ ਉਹਨਾਂ ਨੇ ਕੈਂਸਲ ਕਰ ਦੇਣੇ ਆ। ਇੱਦਾਂ ਹੁੰਦਾ ਵਾ। ਮਤਲਬ ਕਿ ਇਹ ਨਹੀਂ ਕਿ ਤੁਸੀਂ ਮਤਲਬ ਕਿ ਦੋਵੇਂ ਪੇਪਰ ਭਰ ਤੁਹਾਡੇ ਪੇਪਰ ਨਿਕਲਣ ਦੇ ਚਾਂਸ ਜਿਹੜੇ ਵੱਧ ਜਾਣੇ ਆ, ਚਾਂਸ ਦਾ ਨਹੀਂ ਕੋਈ ਵੀ ਇਹਦੇ 'ਚ ਫਰਕ ਪੈਂਦਾ। ਬਾਕੀ ਉਮੀਦ ਕਰਦਾ ਇਸ ਵਾਰ ਤੁਹਾਡੇ ਪੇਪਰ ਨਿਕਲਣ ਦੇ ਚਾਂਸ ਇਸ ਵਾਰ ਵੱਧ ਹੋ ਸਕਦੇ, ਕਿਉਂਕਿ ਇਸ ਵਾਰ ਜਿੰਨਾ ਕੋਟਾ ਵਾ ਉਸ ਤੋਂ ਵੀ ਘੱਟ ਪੇਪਰ ਭਰੇ ਗਏ ਆ, ਇਸ ਕਰਕੇ ਪੇਪਰ ਨਿਕਲਣ ਦੇ ਇਸ ਵਾਰ ਚਾਂਸ ਹੈਗੇ ਆ। ਉਸ ਤੋਂ ਬਾਅਦ ਅਗਲਾ ਮੈਸੇਜ ਆਇਆ ਵਾ, ਸਤਿ ਸ਼੍ਰੀ ਅਕਾਲ ਵੀਰ ਜੀ, ਜੇ ਸਿਰਫ ਐਂਟਰੀ ਵੀਜ਼ੇ 'ਤੇ ਆਏ ਹੋਈਏ, ਫਰੈਂਡ ਦੇ ਘਰ ਰਹਿ ਕੇ ਡਰਾਈਵਿੰਗ ਲਾਇਸੈਂਸ ਅਪਲਾਈ ਕਰ ਸਕਦੇ ਹਾਂ ਜਾਂ ਪਹਿਲਾਂ ਪੋਸਟ ਆਫਿਸ 'ਚ ਖਾਤਾ ਖੁਲਵਾਉਣਾ ਪਊ ਜਾਂ ਡਾਕੂਮੈਂਟ ਬਣਵਾਉਣੇ ਪੈਣਗੇ, ਕਿੱਟ ਜਮ੍ਹਾਂ ਕਰਵਾਉਣੀ ਪਊ, ਫਿੰਗਰ ਕਰਵਾਉਣੇ ਪੈਣਗੇ ਕਿ ਸੰਜੋਰਨੋ ਲੈਣੀ ਪਊਗੀ ਪਹਿਲਾਂ? ਵੀਰੇ, ਮਤਲਬ ਕਿ ਤੁਸੀਂ ਆਪਣਾ ਉਂਝ ਜਿਹੜਾ ਸਕੂਲ ਵਾ, ਡਰਾਈਵ ਲਾਇਸੈਂਸ ਲਾਇਸੈਂਸ ਵਾਲਾ ਜਿਹੜਾ ਸਕੂਲ, ਤੁਸੀਂ ਉਹਦੇ 'ਚ ਜੁਆਇਨਿੰਗ ਕਰ ਸਕਦੇ ਜੇ, ਠੀਕ ਆ। ਉਹ ਚਲੋ ਤੁਹਾਡੀ ਹੋਸਪਿਟੀ ਬਣ ਜਾਂਦੀ, ਤੁਸੀਂ ਉਹਨਾਂ ਨਾਲ ਜੁਆਇਨਿੰਗ ਕਰ ਸਕਦੇ ਜੇ। ਪਰ ਤੁਹਾਨੂੰ ਉੱਥੇ ਟੈਸਟ ਦੇਣ ਵਾਸਤੇ ਤੁਹਾਨੂੰ ਡਾਕੂਮੈਂਟ ਤੁਹਾਡੇ ਕੋਲ ਚਾਹੀਦੇ ਆ ਕਿ ਤੁਹਾਡੇ ਕੋਲ ਸੰਜੋਰਨੋ ਚਾਹੀਦੀ ਆ, ਤੁਹਾਡੇ ਕੋਲ ਕਾਰਤਾ d'identità ਚਾਹੀਦੀ ਆ, ਠੀਕ ਆ। ਹੋਰ ਇੱਕ ਡਾਕੂਮੈਂਟ ਜਿਵੇਂ ਕੋਦੀ ਫਿਸ਼ਕਾਲੇ ਹੋ ਗਿਆ, ਕਾਰਤਾ d'identità ਹੋ ਗਈ, ਸੰਜੋਰਨੋ ਹੋ ਗਈ, ਇਹ ਤਿੰਨ ਮੇਨ ਡਾਕੂਮੈਂਟ ਜਿਹੜੇ ਤੁਹਾਡੇ ਲੱਗਦੇ ਆ ਨਾਲ ਜੋ ਤੁਸੀਂ ਟੈਸਟ ਦੇਣਾ ਹੁੰਦਾ ਵਾ। ਬਾਕੀ ਉਂਝ ਤੁਸੀਂ ਜੁਆਇਨਿੰਗ ਕਰ ਸਕਦੇ ਜੇ ਆਪਣੇ ਜਿਹੜੇ ਵਾ ਤਿਆਰੀ ਕਰ ਤਿਆਰੀ ਕਰਨ ਵਾਸਤੇ ਸਕੂਲ ਵਿੱਚ ਜੁਆਇਨਿੰਗ ਕਰੋ, ਉਹਨਾਂ ਜੇ ਤੁਹਾਡੇ ਡਾਕੂਮੈਂਟ ਬਣ ਜਾਣ ਅਤੇ ਉਸ ਤੋਂ ਬਾਅਦ ਤੁਸੀਂ ਜਿਹੜਾ ਵਾ ਆਪਣਾ ਡਰਾਈਵਿੰਗ ਲਾਇਸੈਂਸ ਵਾਲਾ ਟੈਸਟ ਦੇ ਸਕਦੇ ਜੇ, ਠੀਕ ਆ। ਲਓ ਵੀ ਮਿੱਤਰੋ, ਇਹ ਨਿੱਕੀ ਜਿਹੀ ਵੀਡੀਓ ਆਪਾਂ ਕਮੈਂਟਾਂ ਦੇ ਜਵਾਬ ਤੇ ਬਣਾਈ ਹੈ। ਜੇਕਰ ਤੁਹਾਡਾ ਵੀ ਕੋਈ ਕਮੈਂਟ ਹੈਗਾ ਸੀ ਜਾਂ ਹੈਗਾ ਵਾ ਹੁਣ, ਤੁਸੀਂ ਮੈਨੂੰ ਕਮੈਂਟ ਕਰਕੇ ਪੁੱਛ ਸਕਦੇ ਜੇ। ਆਪਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਇਸ ਕਮੈਂਟ ਦੇ ਜਿਹੜੇ ਜਵਾਬ ਆ ਉਹ ਦੇਣ ਦੀ ਕੋਸ਼ਿਸ਼ ਜ਼ਰੂਰ ਕਰਾਂਗੇ। ਇਸ ਵੀਡੀਓ ਵਿੱਚ ਸਿਰਫ ਇੰਨਾ ਹੀ। ਮਿਲਦੇ ਹਾਂ ਤੁਹਾਨੂੰ ਆਪਾਂ ਨੈਕਸਟ ਵੀਡੀਓ ਵਿੱਚ। ਓਨੇ ਚਿਰ ਲਈ ਸਤਿ ਸ਼੍ਰੀ ਅਕਾਲ ਜੀ ਤੇ ਟੇਕ ਕੇਅਰ ਜੀ।